ਇਹ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਸੌ ਰੁਪਏ ਦਾ।
ਦੋ ਸੌ ਰੁਪਏ ਵਾਲਾ ਪਰਦਾ ਸੌ ਰੁਪਏ ਦਾ ਮਿਲੂਗਾ ਜੀ।
ਤਿੰਨ ਤਿੰਨ ਸੌ ਰੁਪਏ ਦਾ, ਦੋ ਸੌ ਰੁਪਏ ਦਾ।
ਤਿੰਨ ਸੌ ਰੁਪਏ ਵਾਲਾ ਕਹਿੰਦੇ ਦੋ ਸੌ ਰੁਪਏ ਦਾ ਮਿਲੂਗਾ।
ਹਾਂਜੀ।
ਇੱਧਰ ਦੇਖੋ ਸਾਹਮਣੇ ਦੇਖੋ। ਹਾਂਜੀ ਹਾਂਜੀ।
ਹਾਂਜੀ ਹਾਂਜੀ ਇਹ ਇਹ ਵੀ ਤਿੰਨ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ, ਸਾਢੇ ਚਾਰ ਸੌ ਪੜਦਾ ਤਿੰਨ ਸੌ ਰੁਪਏ ਦਾ,
ਤਿੰਨ ਸਾਢੇ ਚਾਰ ਸੌ ਵਾਲਾ ਸਿਰਫ ਤਿੰਨ ਸੌ ਦਾ।
ਸਾਢੇ ਤਿੰਨ ਸੌ ਦਾ।
ਲਓ ਜੀ, ਇਹ ਵੀ ਸਾਢੇ ਪੰਜ ਸੌ ਵਾਲਾ ਸਾਢੇ ਤਿੰਨ ਸੌ ਦਾ। ਤੇ
ਆਪ ਕੰਬਲ, ਹਰੇਕ ਮਾਲ ਡਿਸਕਾਊਂਟ ਤੇ, ਤੀਹ ਪਰਸੈਂਟ ਡਿਸਕਾਊਂਟ ਤੇ। ਨਹੀਂ ਖਾਲੀ ਲੈਣੀ ਰੈਂਟ ਤੇ, ਕੋਈ ਰੈਂਟ ਵਾਲਾ ਚਾਹਵੇ ਤੇ ਲੈ ਸਕਦਾ ਹੈ।
ਖਾਲੀ ਕਰਨੀ ਆ।
ਅਠਾਰਾਂ ਬਾਈ ਛੱਬੀ, ਅਠਾਰਾਂ ਬਾਈ ਛੱਤੀ, ਪਿੱਛੇ ਚਾਲੀ ਬਾਈ ਚਾਲੀ ਦੋ ਹਾਲ। ਅਠਾਰਾਂ ਬਾਈ ਛੱਤੀ ਮੂਹਰੇ, ਉਹ ਤੋਂ ਮਗਰ ਚਾਲੀ ਬਾਈ ਚਾਲੀ ਦੋ ਹਾਲ ਰੈਂਟ ਤੇ ਦੇਣੇ।
ਹਾਂ ਹਾਂ, ਇਹ ਰੈਂਟ ਤੇ ਦੇਣਾ ਤੁਸੀਂ? ਇਹ ਘੱਟ ਤੋਂ ਘੱਟ ਰੈਂਟ ਆ,
ਸਭ ਤੋਂ ਘੱਟੋ ਘੱਟ ਰੈਂਟ, ਸਾਰੇ ਇਕੱਠਾ ਹੀ ਰੈਂਟ ਤੇ ਦੇਣਾ।
ਘੱਟ
ਗੱਦਾ ਕੋਈ ਵੀ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ, ਜਿਹੜਾ ਮਰਜ਼ੀ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ।
ਜਿਹੜਾ ਮਰਜ਼ੀ ਲੈ ਲਓ, ਬ੍ਰਾਂਡਡ ਹੈ ਜੀ, ਕੰਪਨੀ ਦੇ।
ਬ੍ਰਾਂਡਡ ਗੱਦੇ, ਕੰਪਨੀ ਦੇ ਕੰਪਨੀ ਦੇ ਗੱਦੇ ਤੀਹ ਪਰਸੈਂਟ ਡਿਸਕਾਊਂਟ ਤੇ, ਜਿਹੜੇ ਮਰਜ਼ੀ ਲੈ ਲਓ। ਗਰਮ ਮਾਲ ਕੋਈ ਵੀ ਲੈ ਲਓ, ਕੋਈ ਵੀ ਬੈੱਡਸ਼ੀਟ ਲੈ ਲਓ, ਕੰਬਲ ਲੈ ਲਓ, ਰਜਾਈ ਦੇ ਗਿਲਾਫ ਲੈ ਲਓ, ਚਾਦਰਾਂ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ ਜਿਹੜੀ ਮਰਜ਼ੀ ਚੀਜ਼ ਲੈ ਲਓ। ਰਜਾਈ ਲੈ ਲਓ, ਕੰਬਲ ਲੈ ਲਓ, ਬੈੱਡਸ਼ੀਟਾਂ ਲੈ ਲਓ, ਰਜਾਈਆਂ ਗਿਲਾਫ ਲੈ ਲਓ, ਗੱਦਿਆਂ ਦਾ ਕੱਪੜਾ ਲੈ ਲਓ, ਸੋਫੇ ਦਾ ਕੱਪੜਾ ਲੈ ਲਓ, ਸਾਰਾ ਤੀਹ ਪਰਸੈਂਟ ਡਿਸਕਾਊਂਟ ਤੇ।
ਬਾਜ ਬਾਜ ਨੋ ਮਹਿੰਗਾ
ਬਾਜ਼ਾਰ ਨਾਲੋਂ ਬਾਜ਼ਾਰ ਨਾਲੋਂ ਸਸਤਾ ਉਹ ਰੇਟ ਟਰਾਈ ਕਰ ਸਕਦਾ ਬੰਦਾ। ਜੋ ਬਾਜ਼ਾਰ ਚੀਜ਼ ਮਿਲੇ, ਮੇਰੇ ਕੋਲ ਤੀਹ ਪਰਸੈਂਟ ਘੱਟ ਤੇ ਲੈ ਲਵੇ।
ਸਾਰਾ ਘੁੰਮ ਕੇ ਆ ਜਾਵੇ ਭਾਵੇਂ ਤੁਹਾਡੇ ਕੋਲ।
ਸਾਰਾ ਜਿੱਥੇ ਮਰਜ਼ੀ ਘੁੰਮ ਕੇ ਆ ਜਾਵੇ, ਤੀਹ ਪਰਸੈਂਟ ਲੈਸ ਤੇ।
ਲੋ ਜੀ, ਕਿੱਥੇ ਪਹੁੰਚੇ ਅੱਜ? ਅੱਜ ਪਹੁੰਚੇ ਆ ਬੱਤਰਾ handloom, Batra handloom, hospital road Nakodar, doctor Sandhu ਦੇ ਬਿਲਕੁਲ ਨਾਲ। ਇੱਥੇ ਲੱਗ ਗਈ ਆ ਜੀ ਭਾਰੀ ਸੇਲ। ਕਾਹਦੀ ਸੇਲ ਲੱਗੀ ਆ? ਪਰਦਿਆਂ ਦੀ ਸੇਲ ਲੱਗ ਗਈ ਆ, ਬੈੱਡ ਸ਼ੀਟਾਂ ਦੀ ਸੇਲ ਲੱਗ ਗਈ ਆ, ਰਜਾਈਆਂ ਦੀ ਸੇਲ ਲੱਗ ਗਈ ਆ, ਗੱਦਿਆਂ ਦੀ ਸੇਲ ਲੱਗ ਗਈ ਆ, ਕਿਉਂਕਿ ਦੁਕਾਨ ਹੋਣ ਜਾ ਰਹੀ ਆ ਖਾਲੀ। ਜਲਦੀ ਤੋਂ ਜਲਦੀ ਲੈ ਲਓ ਫਾਇਦਾ। ਗੱਲਬਾਤ ਕਰਦੇ ਆ ਬੱਤਰਾ ਸਾਹਿਬ ਨਾਲ, ਕਾਹਦੀ ਕਾਹਦੀ ਸੇਲ ਆ ਤੇ ਕਿਹੜੀ ਕਿਹੜੀ ਸੇਲ ਲਾਈ ਆ। ਲੋ ਜੀ, ਜਗਦੀਸ਼ ਬੱਤਰਾ ਜੀ, ਤੁਹਾਡਾ ਜਾਣਿਆ ਪਹਿਚਾਣਿਆ ਨਕੋਦਰ ਦੇ ਵਿੱਚ ਨਾਮ ਆ।
ਪਹੁੰਚੇ ਆ ਉਹਨਾਂ ਦੇ ਹੈਂਡਲੂਮ ਤੇ, ਗੱਲਬਾਤ ਕਰ ਰਹੇ ਆ। ਬੱਤਰਾ ਸਾਹਿਬ, ਕੀ ਹਾਲ ਆ ਜੀ? ਹੈਲੋ ਸਰ, ਕੀ ਹਾਲ ਚਾਲ ਆ?
ਬਹੁਤ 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 ਵਧੀਆ ਜੀ। ਹੈਲੋ, ਬਹੁਤ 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 ਠੀਕ, ਵਧੀਆ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੀ?
ਉਹ ਬਹੁਤ ਵਧੀਆ, ਬਹੁਤ।
ਕਹਿੰਦੇ ਸੇਲਾਂ ਲਾਤੀਆਂ ਤੁਸੀਂ, ਸੇਲਾਂ ਲਾਤੀਆਂ, ਦੁਕਾਨ ਕਹਿੰਦੇ ਖਾਲੀ ਕਰਨੀ ਆ, ਖਾਲੀ ਕਰ ਦੇਣੀ ਆ, ਖਾਲੀ ਖਾਲੀ ਕਰਨੀ ਆਪਾਂ, ਰੈਂਟ ਤੇ ਦੇਣੀ ਇਹਨੂੰ, ਸਾਰਾ ਰੈਂਟ ਤੇ ਦੇਣਾ ਤੇ ਮਾਲ ਵੀ ਵੇਚ ਦੇਣਾ ਫਟਾਫਟ।
ਹਾਂ, ਸੇਲਾਂ ਲਾਤੀ ਬਹੁਤ ਬਹੁਤ ਭਾਰੀ ਸੇਲਾਂ। ਖਾਲੀ ਖਾਲੀ ਕਰਨੀ ਹੈ ਜੀ। ਹਾਂ ਹਾਂ ਜੀ, ਖਾਲੀ ਕਰ ਦੇਣੀ ਹੈ। ਹਾਂਜੀ ਹਾਂਜੀ, ਹਾਂ, ਰੈਂਟ ਤੇ ਦੇਣਾ ਜੀ, ਸਭ ਰੈਂਟ ਤੇ। ਮਾਲ ਵੇਚ ਦੇਣਾ ਫਟਾਫਟ।
ਵਾਹ ਜੀ ਵਾਹ, ਕਹਿੰਦੇ ਮਾਲ ਵੇਚ ਦੇਣਾ ਫਟਾਫਟ। ਕਿਹੜੇ ਕਿਹੜਾ ਮਾਲ ਵੇਚਣਾ, ਆਓ ਦਿਖਾ ਦਈਏ।
ਆਹ ਇਹ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਸੌ ਰੁਪਏ ਦਾ।
ਇਹ ਪਰਦਾ ਕਿੰਨੇ ਦਾ ਜੀ? ਦੋ ਸੌ ਰੁਪਏ ਵਾਲਾ ਪਰਦਾ ਸੌ ਰੁਪਏ ਦਾ ਮਿਲੂਗਾ ਜੀ।
ਆਹ ਤਿੰਨ ਤਿੰਨ ਸੌ ਰੁਪਏ ਦਾ, ਦੋ ਸੌ ਰੁਪਏ ਦਾ।
ਤਿੰਨ ਸੌ ਰੁਪਏ ਵਾਲਾ ਕਹਿੰਦੇ ਦੋ ਸੌ ਰੁਪਏ ਦਾ ਮਿਲੂਗਾ।
ਹਾਂਜੀ ਹਾਂਜੀ ਹਾਂਜੀ।
ਇੱਧਰ ਦੇਖੋ ਸਾਹਮਣੇ ਦੇਖੋ। ਹਾਂਜੀ ਹਾਂਜੀ,
ਇਹ ਇਹ ਵੀ ਤਿੰਨ ਸੌ ਰੁਪਏ ਦਾ, ਦੋ ਸੌ ਰੁਪਏ ਦਾ।
ਤਿੰਨ ਸੌ ਵਾਲਾ ਫੇਰ ਦੋ ਸੌ ਦਾ, ਇਹ ਸਾਰਾ ਤਿੰਨ ਸੌ ਦਾ। ਇੱਕ ਵਾਰ ਦੁਬਾਰਾ ਦਿਖਾ ਦਿਓ ਜੀ। ਇੱਥੋਂ ਆ ਜਾਓ, ਸੌ ਰੁਪਏ ਦਾ ਪਰਦਾ ਆ, ਦੋ ਸੌ ਦਾ ਪਰਦਾ ਜੀ। ਇਹ ਤੋਂ ਅੱਗੇ ਜੀ
ਅੱਗੇ ਢਾਈ ਸੌ ਰੁਪਏ ਦਾ,
ਇਹ ਢਾਈ ਸੌ ਰੁਪਏ ਦਾ। ਬਾਜ਼ਾਰ ਦੀ ਕੀ ਕੀਮਤ ਹੈ ਜੀ ਇਹਦੀ?
ਚਾਰ ਸੌ ਰੁਪਈਆ।
ਚਾਰ ਸੌ ਵਾਲਾ ਇਹ ਢਾਈ ਸੌ ਰੁਪਏ ਦਾ ਜੀ। ਆਹ ਦੇਖੋ, ਇਹ ਆਹ ਆਹ ਖੋਲ ਕੇ ਦਿਖਾਓ ਜਰਾ। ਹਾਂ, ਵਾਹ ਜੀ ਵਾਹ। ਕਿੰਨੇ ਦਾ ਬੱਤਰਾ ਸਾਹਿਬ? ਆਹ ਦੱਸਿਓ ਜਰਾ ਕਿ ਦੁਬਾਰਾ।
ਢਾਈ ਢਾਈ ਸੌ ਰੁਪਏ ਦਾ ਜੀ, ਢਾਈ ਢਾਈ ਸੌ ਦਾ, ਚਾਰ ਸੌ ਰੁਪਈਆ।
ਢਾਈ ਸੌ ਰੁਪਏ ਦਾ। ਬਾਜ਼ਾਰ 'ਚ ਕੀ ਕੀਮਤ ਹੈ ਜੀ? ਚਾਰ ਸੌ ਰੁਪਈਆ। ਇਹ ਕਿੰਨੇ ਦਾ ਜੀ?
ਢਾਈ ਸੌ ਰੁਪਏ ਦਾ।
ਇਹ ਵੀ ਢਾਈ ਸੌ ਦਾ ਡਿਜ਼ਾਈਨ ਆ ਦਿਖਾਓ ਜੀ।
ਹਾਂਜੀ ਜੀ, ਹਾਂਜੀ, ਢਾਈ ਸੌ ਰੁਪਏ ਦਾ, ਢਾਈ ਸੌ ਦਾ, ਚਾਰ ਸੌ ਰੁਪਏ ਦਾ।
ਇਹ ਕਿੰਨੇ ਦਾ ਜੀ? ਢਾਈ ਸੌ ਦਾ। ਬਾਜ਼ਾਰ ਕਿੰਨੇ ਦਾ ਮਿਲਣਾ? ਚਾਰ ਸੌ ਦਾ। ਕਿਉਂਕਿ ਦੁਕਾਨ ਕਰਨੀ ਇਹਨਾਂ ਨੇ ਖਾਲੀ ਔਰ ਦੁਕਾਨ ਦੇਣੀ ਹੈ ਰੈਂਟ ਤੇ। ਜਿੰਨਾ ਲੁੱਟ ਸਕਦੇ ਲੁੱਟ ਲਓ ਮਾਲ, ਸਸਤੇ ਤੋਂ ਸਸਤਾ ਜੀ। ਇਸ ਤੋਂ ਅੱਗੇ ਆ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਇੱਧਰ ਦੇਖੋ, ਸਾਹਮਣੇ ਦੇਖਿਓ ਜੀ ਕੈਮਰੇ ਵੱਲ। ਹਾਂ,
ਇਹ ਤਿੰਨ ਤਿੰਨ ਸੌ ਰੁਪਏ ਦਾ, ਸਾਢੇ ਚਾਰ ਸੌ ਪੜਦਾ, ਤਿੰਨ ਸੌ ਰੁਪਏ ਦਾ।
ਸਾਢੇ ਚਾਰ ਸੌ ਵਾਲਾ ਸਿਰਫ ਤਿੰਨ ਸੌ ਦਾ। ਭਾਰੀ ਆ, ਹੈਵੀ ਆ, ਹੈਵੀ ਪਰਦਾ ਆ ਜੀ।
ਹਾਂ, ਹੈ ਵੀ ਪੜਦਾ। ਹਾਂਜੀ ਹਾਂਜੀ
ਇਹ ਪਰਦੇ ਨੂੰ ਕੀ ਕਹਿੰਦੇ ਜੀ? ਇੱਕ ਕੁਆਲਿਟੀ ਦਾ ਹੈ ਕੋਈ ਹੈਵੀ ਆ, ਹੈਵੀ ਕੁਆਲਿਟੀ ਦਾ ਪਰਦਾ।
ਹਾਂਜੀ ਹਾਂਜੀ, ਹੈਵੀ ਕੁਆਲਿਟੀ ਦਾ ਜੀ,
ਇਹ ਕਿੰਨੇ ਦਾ ਜੀ?
ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ ਦਾ। ਲੈਣੋ ਸਕਰੀਨਸ਼ਾਟ ਆ, ਸਾਢੇ ਤਿੰਨ ਸੌ ਦਾ ਆ, ਸਾਢੇ ਤਿੰਨ ਸੌ ਦਾ ਪਿਆ ਜੀ।
ਆਹ ਸਾਢੇ ਸਾਢੇ ਪੰਜ ਆਹ ਸਾਢੇ ਪੰਜ ਸੌ ਰੁਪਈਏ ਦਾ, ਇਹ ਵੀ ਤਿੰਨ ਸੌ, ਸਾਢੇ ਤਿੰਨ ਸੌ ਦਾ ਜੀ।
ਇੱਧਰ ਆ ਜਾਓ। ਵਾਹ ਜੀ ਵਾਹ। ਇਹ ਕਿੰਨੇ ਦਾ ਜੀ? ਉਧਰ ਦੇਖੋ, ਇਹ ਵੀ ਕਿੰਨੇ ਦਾ?
ਸਾਢੇ ਪੰਜ ਸਾਢੇ ਪੰਜ ਸੌ ਰੁਪਏ ਦਾ, ਇਹ ਵੀ ਸਾਢੇ ਤਿੰਨ ਸੌ ਦਾ,
ਲਓ ਜੀ, ਇਹ ਵੀ ਸਾਢੇ ਪੰਜ ਸੌ ਵਾਲਾ ਸਾਢੇ ਤਿੰਨ ਸੌ ਦਾ, ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਸਾਢੇ ਤਿੰਨ ਸੌ ਦਾ, ਜੋ ਮਰਜ਼ੀ।
ਪਰਦੇ ਹੀ ਪਰਦੇ, ਸੌ ਦਾ ਪਰਦਾ, ਸੌ ਦਾ ਪਰਦਾ, ਦੋ ਸੌ ਵਾਲਾ ਪਰਦਾ, ਸਾਢੇ ਢਾਈ ਸੌ ਦਾ ਪਰਦਾ, ਉਸ ਤੋਂ ਬਾਅਦ ਤਿੰਨ ਸੌ ਦਾ ਪਰਦਾ, ਸਾਢੇ ਤਿੰਨ ਸੌ ਦਾ ਪਰਦਾ,
ਆਹ ਵੀ ਸਾਰੇ ਸਾਰੇ ਪਰਦੇ ਜਿਹੜੇ ਸਾਢੇ ਤਿੰਨ ਸੌ ਦੇ, ਢਾਈ ਸੌ। ਹਾਂਜੀ, ਤੇ ਤਿੰਨ ਸੌ ਦਾ, ਉਸ ਤੋਂ ਬਾਅਦ ਸਾਢੇ ਤਿੰਨ ਸੌ ਦਾ, ਸਾਢੇ ਪੰਜ ਸੌ ਦਾ, ਸਾਢੇ ਤਿੰਨ ਸੌ ਦਾ,
ਸਾਢੇ ਪੰਜ ਸੌ ਵਾਲਾ ਇੱਕ ਰੁਪਏ ਦਾ, ਸਾਢੇ ਪੰਜ ਸੌ ਵਾਲਾ, ਸਾਢੇ ਪੰਜ ਸੌ ਵਾਲਾ ਸਾਢੇ ਤਿੰਨ ਸੌ ਦਾ।
ਸਾਢੇ ਪੰਜ ਸੌ ਦਾ, ਸਾਢੇ ਤਿੰਨ ਸੌ ਦਾ। ਹਾਂਜੀ।
ਤਾਂ ਤੁਸੀਂ ਲੈਣੇ ਆ ਜੀ ਸੌ ਰੁਪਏ ਦਾ ਪਰਦਾ, ਬਹੁਤ ਸੇਲ ਲਾਤੀ ਆ, ਸਸਤੇ ਤੋਂ ਸਸਤਾ। ਸੌ ਦਾ ਪਰਦਾ, ਦੋ ਸੌ ਦਾ ਪਰਦਾ, ਸਾਢੇ ਤਿੰਨ ਸੌ ਦਾ ਪਰਦਾ।
ਗਰਮ ਰਜਾਈਆਂ, ਗਲਾਫ, ਕੰਬਲ, ਹਰੇਕ ਮਾਲ ਡਿਸਕਾਊਂਟ ਦੇ, ਤੀਹ ਪਰਸੈਂਟ ਡਿਸਕਾਊਂਟ ਦੇ।
ਹਰ ਮਾਲ ਕਹਿੰਦੇ ਤੀਹ ਪਰਸੈਂਟ ਡਿਸਕਾਊਂਟ ਤੇ ਦੇਣਾ, ਜਿਹੜਾ ਮਰਜ਼ੀ ਲੈ ਜਾਓ, ਕਿਉਂਕਿ ਦੁਕਾਨ ਕਰਨੀ ਇਹਨਾਂ ਨੇ ਖਾਲੀ, ਖਾਲੀ ਕਰਨੀ ਆ
ਦੁਕਾਨ ਕਰਨੀ ਖਾਲੀ, ਦੇਣੀ ਰੈਂਟ ਤੇ। ਕੋਈ ਰੈਂਟ ਵਾਲਾ ਚਾਹਵੇ ਤੇ ਲੈ ਸਕਦਾ ਹੈ। ਅਠਾਰਾਂ ਬਾਈ ਛੱਬੀ, ਅਠਾਰਾਂ ਬਾਈ ਛੱਤੀ, ਪਿੱਛੇ ਚਾਲੀ ਬਾਈ ਚਾਲੀ ਦੋ ਹਾਲ।
ਜੀ।
ਰੈਂਟ ਜੈਨੂਅਨ, ਆ ਕੇ ਗੱਲ ਕਰ ਲਵੇ।
ਲਓ ਜੀ, ਇਹ ਦੁਕਾਨ ਵੀ ਕਹਿੰਦੇ ਇਹਨਾਂ ਨੇ ਰੈਂਟ ਤੇ ਦੇਣੀ ਆ। ਜੇ ਕੋਈ ਦੁਕਾਨ ਲੈਣ ਦਾ ਨਕੋਦਰ ਦੇ ਵਿੱਚ ਚਾਹਵਾਨ ਆ ਜਾਂ ਨਕੋਦਰ ਦੇ ਲਾਗੇ ਛਾਗੇ ਚਾਹਵਾਨ ਆ, ਇਹ ਦੁਕਾਨ ਕਰ ਦੇਣੀ ਖਾਲੀ ਵੇਚ ਕੇ ਮਾਲ। ਇਹ ਦੁਕਾਨ ਦੇਣੀ ਇਹਨਾਂ ਨੇ ਰੈਂਟ ਤੇ। ਇੱਕ ਵਾਰ ਦੱਸ ਦਿਓ ਕਿੰਨਾ ਰਕਬਾ ਕੀ ਕੀ ਆ ਇਹ?
ਅਠਾਰਾਂ ਬਾਈ ਛੱਬੀ, ਅਠਾਰਾਂ ਬਾਈ ਛੱਤੀ ਮੋਹਰੇ, ਉਹ ਤੋਂ ਮਗਰ ਚਾਲੀ ਬਾਈ ਚਾਲੀ ਦੋ ਹਾਲ ਰੈਂਟ ਤੇ ਦੇਣੇ ਆ।
ਹਾਂ ਹਾਂ, ਇਹ ਰੈਂਟ ਤੇ ਦੇਣਾ ਤੁਸੀਂ? ਇਹ ਘੱਟ ਤੋਂ ਘੱਟ ਰੈਂਟ
ਸਭ ਤੋਂ ਘੱਟ ਤੋਂ ਘੱਟ ਰੈਂਟ, ਸਾਰੇ ਇਕੱਠਾ ਹੀ ਰੈਂਟ ਤੇ ਦੇਣਾ।
ਇਕੱਠਾ ਹੀ ਰੈਂਟ ਤੇ ਦੇ ਦੇਣਾ ਜੀ। ਲੈ ਲਓ ਜੀ ਚਾਦਰਾਂ, ਬੈੱਡ ਸ਼ੀਟ, ਚਾਦਰਾਂ ਔਰ ਰਜਾਈਆਂ ਤੇ ਗੱਦੇ। ਬੱਤਰਾ ਸਾਹਿਬ, ਆ ਗੱਦੇ ਪਏ ਆ, ਗੱਦਿਆਂ ਦਾ ਕੀ ਆ ਜੀ?
ਗੱਦੇ ਜੀ, ਕੋਈ ਵੀ ਬ੍ਰਾਂਡਡ ਗੱਦਾ ਕੋਈ ਵੀ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ।
ਜਿਹੜਾ ਮਰਜ਼ੀ ਲੈ ਲਓ,
ਜਿਹੜਾ ਮਰਜ਼ੀ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ।
ਬ੍ਰਾਂਡਡ ਹੈ ਜੀ, ਕੰਪਨੀ ਦੇ,
ਬ੍ਰਾਂਡਡ ਗੱਦੇ ਕੰਪਨੀ ਦੇ ਕੰਪਨੀ ਦੇ ਗੱਦੇ ਤੀਹ ਪਰਸੈਂਟ ਡਿਸਕਾਊਂਟ ਤੇ, ਜਿਹੜੇ ਮਰਜ਼ੀ ਲੈ ਲਓ। ਗਰੰਟੀ ਵਾਲੇ, ਪੰਜ ਸਾਲ ਦੀ ਗਰੰਟੀ ਵਾਲੇ, ਦਸ ਸਾਲ ਦੀ ਗਰੰਟੀ ਵਾਲੇ,
ਪੰਜ ਸਾਲ ਦੀ ਗਰੰਟੀ ਵੀ, ਦਸ ਸਾਲ ਦੀ ਗਰੰਟੀ ਵੀ, ਜਿਹੜਾ ਮਰਜ਼ੀ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ।
ਜਿਹੜਾ ਮਰਜ਼ੀ ਡਿਸਕਾਊਂਟ ਤੇ।
ਇਹ ਕੱਲ੍ਹ ਹੀ ਸਸਤਾ ਵੇਚ ਰਹੇ ਆਪਾਂ।
ਇਹ ਕੱਲ੍ਹ ਹੀ ਆਪਾਂ ਦੁਕਾਨ ਖਾਲੀ ਕਰਨੀ ਆ, ਦੁਕਾਨ ਰੈਂਟ ਤੇ ਦੇਣੀ ਆ।
ਵਾਹ ਜੀ,
ਗਰਮ ਮਾਲ ਕੋਈ ਵੀ ਲੈ ਲਓ, ਕੋਈ ਵੀ ਬੈੱਡਸ਼ੀਟ ਲੈ ਲਓ, ਕੰਬਲ ਲੈ ਲਓ, ਰਜਾਈ ਦੇ ਗਿਲਾਫ ਲੈ ਲਓ, ਚਾਦਰਾਂ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ ਜਿਹੜੀ ਮਰਜ਼ੀ ਚੀਜ਼ ਲੈ ਲਓ।
ਜਿਹੜੀ ਮਰਜ਼ੀ ਲੈ ਲਓ। ਕੰਬਲਾਂ ਦੇ ਡਿਜ਼ਾਈਨ ਬਹੁਤ ਵਧੀਆ ਭਾਰੇ।
ਤੀਹ ਬਹੁਤ ਵਧੀਆ ਕੰਬਲਾਂ ਡਿਜ਼ਾਈਨ, ਬੈੱਡਸ਼ੀਟਾਂ ਗਰਮ, ਰਜਾਈਆਂ ਦੇ ਗਿਲਾਫ, ਸਿੰਗਲ ਰਜਾਈਆਂ, ਡਬਲ ਰਜਾਈਆਂ।
ਹੋਰ ਦਿਖਾ ਦਈਏ ਆਪਾਂ ਕੰਬਲ, ਹੋਰ ਦਿਖਾ ਦਿਓ, ਹੋਰ ਦਿਖਾ ਦਿਓ, ਦਿਖਾਓ ਜੀ। ਇੱਧਰ ਪਾਓ ਬ੍ਰਾਂਡਡ ਕਰੀ। ਵਾਹ ਜੀ ਵਾਹ,
ਹਾਂਜੀ, ਬ੍ਰਾਂਡਡ ਗੱਦੇ ਦੇ ਕੰਬਲ ਜੀ, ਜਿਹੜੇ ਮਰਜ਼ੀ ਲੈ ਲਓ, ਗਰਮ ਗਰਮ ਮਾਲ ਜਿਹੜਾ ਮਰਜ਼ੀ ਲਓ, ਤੀਹ ਪਰਸੈਂਟ ਡਿਸਕਾਊਂਟ ਤੇ।
ਤੀਹ ਪਰਸੈਂਟ ਡਿਸਕਾਊਂਟ, ਜਿਹੜਾ ਮਰਜ਼ੀ ਲੈ ਲਓ ਜੀ।
ਜਿਹੜਾ ਮਰਜ਼ੀ ਗਰਮ ਰਜਾਈ ਲੈ ਲਓ, ਕੰਬਲ ਲੈ ਲਓ, ਬੈੱਡਸ਼ੀਟਾਂ ਲੈ ਲਓ, ਰਜਾਈਆਂ ਦਾ ਗਿਲਾਫ ਲੈ ਲਓ, ਮੈਂ ਗੱਦਿਆਂ ਦਾ ਕੱਪੜਾ ਲੈ ਲਓ, ਸੋਫੇ ਦਾ ਕੱਪੜਾ ਲੈ ਲਓ, ਸਾਰਾ ਤੀਹ ਪਰਸੈਂਟ ਡਿਸਕਾਊਂਟ ਤੇ।
ਵਾਹ ਜੀ ਵਾਹ, ਤੀਹ ਪਰਸੈਂਟ ਡਿਸਕਾਊਂਟ ਲੱਗ ਗਈ ਆ ਜੀ। ਕਿੱਥੇ ਲੱਗੀ ਆ? ਬੱਤਰਾ ਹੈਂਡਲੂਮ, ਹਸਪੀਟਲ ਰੋਡ ਨਕੋਦਰ, ਨਜ਼ਦੀਕ ਡਾਕਟਰ ਸੰਧੂ। ਹੋਰ ਇਸ ਤੋਂ ਇਲਾਵਾ ਰਜਾਈਆਂ ਤੇ ਵੀ ਆ ਜੀ,
ਹਾਂਜੀ, ਰਜਾਈਆਂ ਵੀ ਜੀ, ਰਜਾਈਆਂ ਦੇ ਗਿਲਾਫ ਵੀ, ਤਲਾਈਆਂ, ਤਲਾਈਆਂ ਦਾ ਕੱਪੜਾ, ਗੱਦੇ, ਲਿਟਰਾਂ ਦੇ ਗੱਦੇ, ਜਿਹੜੀ ਮਰਜ਼ੀ ਚੀਜ਼ ਲੈ ਲਓ, ਤੀਹ ਪਰਸੈਂਟ ਡਿਸਕਾਊਂਟ ਤੇ,
ਜੋ ਮਰਜ਼ੀ ਲੈ ਲਓ, ਤੀਹ ਪਰਸੈਂਟ
ਤੀਹ ਪਰਸੈਂਟ ਤੇ। ਜਿਹੜੀ ਮਰਜ਼ੀ ਰਜਾਈ ਲੈ ਲਿਓ, ਤੀਹ ਤੀਹ ਪਰਸੈਂਟ ਲੈਸ ਤੇ, ਲੈਸ ਤੇ।
ਤੀਹ ਪਰਸੈਂਟ ਲੈਸ। ਬਾਜ਼ਾਰ ਨਾਲੋਂ ਮਹਿੰਗਾ ਤਾਂ ਨਹੀਂ ਦੇਣਾ,
ਬਾਜ਼ਾਰ ਨਾਲੋਂ ਬਾਜ਼ਾਰ ਨਾਲੋਂ ਸਸਤਾ ਉਹ ਰੇਟ ਟਰਾਈ ਕਰ ਸਕਦਾ ਬੰਦਾ, ਦੋ ਬਾਜ਼ਾਰ ਚੀਜ਼ ਮਿਲੇ, ਮੇਰੇ ਕੋਲ ਤੀਹ ਪਰਸੈਂਟ ਘੱਟ ਤੇ ਲੈ ਲਵੇ।
ਸਾਰਾ ਘੁੰਮ ਕੇ ਆ ਜਾਵੇ ਭਾਵੇਂ ਤੁਹਾਡੇ ਕੋਲ,
ਸਾਰਾ ਜਿੱਥੇ ਮਰਜ਼ੀ ਘੁੰਮ ਕੇ ਆ ਜਾਵੇ, ਤੀਹ ਪਰਸੈਂਟ ਲੈਸ ਤੇ।
ਤੀਹ ਪਰਸੈਂਟ ਲੈਸ। ਹੋਰ ਵੀ ਦਿਖਾ ਦਿਓ ਜੀ।
ਹਾਂਜੀ,
ਵਾਹ ਜੀ ਵਾਹ, ਬੜੀਆਂ ਵਧੀਆ ਰਜਾਈਆਂ ਬੱਤਰਾ ਸਾਹਿਬ।
ਬਹੁਤ ਵਧੀਆ ਵਧੀਆ ਰਜਾਈਆਂ ਜੀ, ਬ੍ਰਾਂਡਡ ਬ੍ਰਾਂਡਡ ਰਜਾਈਆਂ, size full size,
ਹਾਂ, full size ਆ, ਡਬਲ ਬੈੱਡ ਨਾਲੇ ਡਬਲ ਬੈੱਡ ਦੀ ਡਬਲ ਬੈੱਡ ਦੀ ਰਜਾਈ ਆ।
double double bed ਦੀ। ਇਹ ਸਿੰਗਲ ਚਾਹੀਦੀ, ਸਿੰਗਲ ਹੀ ਮਿਲ ਜਾਣਗੀਆਂ।
ਆਉਣਾ ਕਿੱਥੇ ਪੈਣਾ ਜੀ?
ਬੱਤਰਾ ਹੈਂਡਲੂਮ ਨੇ ਡਾਕਟਰ ਸੰਧੂ, nine eight one five one two four eight four two number,
ਜੀ ਇੱਕ ਵਾਰੀ ਫੇਰ ਫੋਨ।
nine eight nine eight one five one two four eight four two.
ਲੋ ਜੀ, ਭਾਰੀ ਸੇਲ ਲੱਗੀ ਆ। ਕਿੱਥੇ ਲੱਗੀ ਆ? ਬੱਤਰਾ ਹੈਂਡਲੂਮ ਦੇ, ਹਸਪੀਟਲ ਰੋਡ, ਨਜ਼ਦੀਕ ਡਾਕਟਰ ਸੰਧੂ ਦੇ ਭਾਰੀ ਸੇਲ ਲੱਗੀ ਆ। ਪਰਦੇ ਲੈ ਲਓ ਸਸਤੇ, ਸੌ ਰੁਪਏ ਦਾ ਪਰਦਾ, ਦੋ ਸੌ ਰੁਪਏ ਦਾ ਪਰਦਾ, ਤਿੰਨ ਸੌ ਦਾ ਪਰਦਾ। ਰਜਾਈਆਂ ਸਸਤੀਆਂ, ਗੱਦੇ ਸਸਤੇ, ਗਲਾਫ ਸਸਤੇ।
ਕਿਉਂਕਿ ਬੱਤਰਾ ਸਾਹਿਬ ਨੇ ਇਹ ਵੀ ਗੱਲ ਕਹਿਤੀ ਆ ਕਿ ਦੁਕਾਨ ਕਰਨੀ ਆ ਖਾਲੀ ਔਰ ਮਾਲ ਜਿੰਨਾ ਲੁੱਟ ਸਕਦੇ ਲੁੱਟ ਕੇ ਲੈ ਜਾਓ, ਜਲਦੀ ਤੋਂ ਜਲਦੀ ਲੈ ਜਾਓ। ਦੁਕਾਨ ਜੇ ਕਿਸੇ ਨੇ ਰੈਂਟ ਤੇ ਵੀ ਲੈਣੀ ਹੋਵੇ, ਜੀ ਹਾਂ, ਇੱਕ ਵਾਰ ਫੇਰ ਮੈਂ ਦੱਸ ਦਿਆਂ, ਜੇ ਕਿਸੇ ਨੇ ਦੁਕਾਨ ਰੈਂਟ ਤੇ ਲੈਣੀ ਹੋਵੇ ਪੂਰੀ ਦੀ ਪੂਰੀ, ਨਕੋਦਰ ਵਾਲੇ ਨੇ ਲੈਣੀ ਹੋਵੇ, ਲਾਗੇ ਛਾਗੇ ਨੇ ਲੈਣੀ ਹੋਵੇ, ਬੱਤਰਾ ਸਾਹਿਬ ਦੇ ਨਾਲ ਸੰਪਰਕ ਕਰ ਸਕਦਾ। ਬੱਤਰਾ ਸਾਹਿਬ, ਇੱਕ ਵਾਰੀ ਫੇਰ ਆਪਣਾ ਫੋਨ ਨੰਬਰ ਤੇ ਐਡਰੈਸ ਦੱਸ ਦਿਓ ਪਹਿਲੇ। ਐਡਰੈਸ।
ਹਾਂਜੀ, ਦੁਕਾਨ ਹੈਗੀ ਜੀ ਅਠਾਰਾਂ ਬਾਈ ਛੱਤੀ ਫਰੰਟ ਦੇ ਲੰਬਾਈ, ਪਿੱਛੇ ਚਾਲੀ ਬਾਈ ਚਾਲੀ ਦੋ ਹਾਲ ਆ। ਮੇਰਾ ਨੰਬਰ ਹੈਗਾ ਨੌਂ ਅੱਠ ਇੱਕ ਪੰਜ ਇੱਕ ਦੋ ਚਾਰ ਅੱਠ ਚਾਰ ਦੋ।
ਦੁਕਾਨ ਕਰਨੀ ਆਪਾਂ ਖਾਲੀ ਤੇ ਮਾਲ ਵੇਚ ਦੇਣਾ
ਹਾਂ, ਦੁਕਾਨ ਕਰਨੀ ਹੈ ਖਾਲੀ ਤੇ ਮਾਲ ਵੇਚਣਾ ਦੀਵਾਲੀ ਤੋਂ ਪਹਿਲਾਂ ਪਹਿਲਾਂ, ਜਿੰਨਾ ਜਿੰਨਾ ਲਿਆ ਹੁੰਦਾ ਲੈ ਜਾਓ।
ਤੋ ਲੈ ਜਾਓ ਜੀ, ਕਹਿੰਦੇ ਦੀਵਾਲੀ ਤੋਂ ਪਹਿਲੇ ਜਿੰਨਾ ਮਾਲ ਲੈ ਜਾਣਾ ਲੈ ਜਾਓ। ਸੇਲ ਲੱਗ ਗਈ ਆ ਜੀ ਬੱਤਰਾ ਹੈਂਡਲੂਮ ਦੇ, ਸਸਤੇ ਤੋਂ ਸਸਤਾ ਮਾਲ ਆ। ਦੁਕਾਨ ਕਰਨੀ ਇਹਨਾਂ ਨੇ ਖਾਲੀ, ਇਸ ਕਰਕੇ ਇਹ ਲਾਈ ਆ ਸੇਲ, ਭਾਰੀ ਸੇਲ, ਭਾਰੀ ਧਮਾਕਾ ਨਕੋਦਰ ਦੇ ਵਿੱਚ ਬੱਤਰਾ ਹੈਂਡਲੂਮ ਦੇ। ਆਪ ਬੱਤਰਾ ਹੈਂਡਲੂਮ में पहुंची हैं आज, कहाँ से आए हैं आप?
हाँ जी, मैं इज़राइल से आई हूँ।
वाह जी वाह, इजराइल से आई हैं।
हाँ जी, लेने बहुत बहुत अच्छा है और इसके जो कपड़े वो भी बहुत अच्छे हैं और बहुत सस्ते भी हैं।
अ, कैसा सामान लगा आपको बतरा है? अच्छा है। और सस्ते भी हैं और सेल लगाई हुई है इन्होंने।
हाँ जी, सेल, हाँ जी, हाँ जी।
क्या कहना चाहेंगे, सभी आना चाहिए सभी को?
हाँ जी, हाँ जी, सभी को आना चाहिए, बहुत अच्छे हैं, सेल पे हैं।
जी, thank you.
तो हाँ जी, thank you.